ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਨਛੱਤਰ ਸਿੰਘ ਗਿੱਲ ਨੂੰ ਵੱਡੀ ਰਾਹਤ ਦਿੰਦਿਆਂ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਦਾਇਰ ਪਟੀਸ਼ਨ ਤੇ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਹੈ, ਜਿਸ ਤੇ ਅਰਸ਼ਦੀਪ ਸਿੰਘ ਕਲੇਰ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ।
ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ FIR ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ 15 ਤਰੀਕ ਨੂੰ ਸ਼੍ਰੋਮਣੀ akalidal ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ FIR ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ 3:45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ। ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ FIR 'ਚ 6:30 ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ।
ਦੱਸ ਦਈਏ ਕਿ ਤਰਨਤਾਰਨ ਪੁਲਿਸ ਨੇ ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ 15 ਨਵੰਬਰ ਨੂੰ ਦੋ ਸਾਥੀਆਂ ਦੇ ਸਮੇਤ ਗ੍ਰਿਫਤਾਰ ਕੀਤਾ ਸੀ। ਅਕਾਲੀ ਆਗੂ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਅੱਜ ਅਦਾਲਤ ਨੇ ਗ੍ਰਿਫਤਾਰੀ ਨੂੰ ਨਜਾਇਜ਼ ਕਰਾਰ ਦੇ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਨਛੱਤਰ ਸਿੰਘ ਗਿੱਲ ਨੂੰ ਵੱਡੀ ਰਾਹਤ ਦਿੰਦਿਆਂ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਦਾਇਰ ਪਟੀਸ਼ਨ ਤੇ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਹੈ, ਜਿਸ ਤੇ ਅਰਸ਼ਦੀਪ ਸਿੰਘ ਕਲੇਰ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ।
ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ।
ਔਰ ਮੈਂ ਦੱਸਣਾ ਚਾਹੁੰਦਾ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ FIR ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ 15 ਤਰੀਕ ਨੂੰ ਸ਼੍ਰੋਮਣੀ akalidal ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ FIR ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ 3:45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ। ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ FIR 'ਚ 6:30 ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ।
ਦੱਸ ਦਈਏ ਕਿ ਤਰਨਤਾਰਨ ਪੁਲਿਸ ਨੇ ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ 15 ਨਵੰਬਰ ਨੂੰ ਦੋ ਸਾਥੀਆਂ ਦੇ ਸਮੇਤ ਗ੍ਰਿਫਤਾਰ ਕੀਤਾ ਸੀ। ਅਕਾਲੀ ਆਗੂ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਅੱਜ ਅਦਾਲਤ ਨੇ ਗ੍ਰਿਫਤਾਰੀ ਨੂੰ ਨਜਾਇਜ਼ ਕਰਾਰ ਦੇ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਨਛੱਤਰ ਸਿੰਘ ਗਿੱਲ ਨੂੰ ਵੱਡੀ ਰਾਹਤ ਦਿੰਦਿਆਂ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਦਾਇਰ ਪਟੀਸ਼ਨ ਤੇ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਹੈ, ਜਿਸ ਤੇ ਅਰਸ਼ਦੀਪ ਸਿੰਘ ਕਲੇਰ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ।
ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ FIR ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ 15 ਤਰੀਕ ਨੂੰ ਸ਼੍ਰੋਮਣੀ akalidal ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ FIR ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ 3:45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ।
ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ FIR 'ਚ 6:30 ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ।
ਦੱਸ ਦਈਏ ਕਿ ਤਰਨਤਾਰਨ ਪੁਲਿਸ ਨੇ ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ 15 ਨਵੰਬਰ ਨੂੰ ਦੋ ਸਾਥੀਆਂ ਦੇ ਸਮੇਤ ਗ੍ਰਿਫਤਾਰ ਕੀਤਾ ਸੀ। ਅਕਾਲੀ ਆਗੂ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਅੱਜ ਅਦਾਲਤ ਨੇ ਗ੍ਰਿਫਤਾਰੀ ਨੂੰ ਨਜਾਇਜ਼ ਕਰਾਰ ਦੇ ਦਿੱਤਾ ਹੈ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਦੇ ਨਾਲ ਜੁੜੀ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਨਛੱਤਰ ਸਿੰਘ ਗਿੱਲ ਨੂੰ ਵੱਡੀ ਰਾਹਤ ਦਿੰਦਿਆਂ ਹਾਈ ਕੋਰਟ ਨੇ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ। ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਵੱਲੋਂ ਦਾਇਰ ਪਟੀਸ਼ਨ ਤੇ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਗਈ ਹੈ, ਜਿਸ ਤੇ ਅਰਸ਼ਦੀਪ ਸਿੰਘ ਕਲੇਰ ਪੰਜਾਬ ਸਰਕਾਰ ਨੂੰ ਘੇਰਦੇ ਨਜ਼ਰ ਆਏ।
ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ FIR ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ 15 ਤਰੀਕ ਨੂੰ ਸ਼੍ਰੋਮਣੀ akalidal ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ FIR ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ 3:45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ। ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ FIR 'ਚ 6:30 ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ।
ਦੱਸ ਦਈਏ ਕਿ ਤਰਨਤਾਰਨ ਪੁਲਿਸ ਨੇ ਸ਼੍ਰੋਮਣੀ akalidal ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨੂੰ 15 ਨਵੰਬਰ ਨੂੰ ਦੋ ਸਾਥੀਆਂ ਦੇ ਸਮੇਤ ਗ੍ਰਿਫਤਾਰ ਕੀਤਾ ਸੀ। ਅਕਾਲੀ ਆਗੂ ਅਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਛੱਤਰ ਸਿੰਘ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਦੇ ਹੋਏ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਅੱਜ ਅਦਾਲਤ ਨੇ ਗ੍ਰਿਫਤਾਰੀ ਨੂੰ ਨਜਾਇਜ਼ ਕਰਾਰ ਦੇ ਦਿੱਤਾ ਹੈ।